टकराएगा, चूर चूर हो जाएगा। हमसे टकराएगा, चूर चूर ਹੋ ਜਾਏਗਾ। ਪਾਕਿਸਤਾਨ, ਪਾਕਿਸਤਾਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। 2 ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਸਥਿਤ ਸੈਲਾਨੀਆਂ ਦੇ ਖਿੱਚ ਦਾ ਕੇਂਦਰ ਪਹਿਲਗਾਮ ਵਿਖੇ ਅੱਤਵਾਦੀਆਂ ਵੱਲੋਂ ਕਾਇਰ ਭਰਪੂਰ ਇੱਕ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਦੋ ਵਿਦੇਸ਼ੀ ਨਾਗਰਿਕਾਂ ਸਮੇਤ 27 ਸੈਲਾਨੀਆਂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਸੋਗ ਦੀ ਲਹਿਰ ਹੈ। ਲੋਕਾਂ ਵੱਲੋਂ ਥਾਂ-ਥਾਂ ਤੇ ਰੋਸ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਕੈਂਡਲ ਮਾਰਚ ਕਰਕੇ ਜਿਹੜਾ ਸੈਲਾਨੀਆਂ ਦੇ ਜਿਹੜੀ ਸ਼ਹੀਦ ਹੋਏ ਸਨ, ਜਿਨ੍ਹਾਂ ਦੀ ਮੌਤ ਹੋਈ ਸੀ, ਉਹਨਾਂ ਨੂੰ ਜਿੱਥੇ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ, ਉੱਥੇ ਹੀ ਆਪਣੇ ਰੋਹ ਦਾ ਵੀ ਪ੍ਰਗਟਾਵਾ ਕੀਤਾ ਜਾ ਰਿਹਾ ਹੈ। Punjab ਦੇ ਵਿੱਚ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚ ਅਸੀਂ ਤਸਵੀਰਾਂ ਦੇਖ ਰਹੇ ਹਾਂ ਕਿ ਥਾਂ-ਥਾਂ ਤੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹਨ, ਅੱਤਵਾਦ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉੱਥੇ ਹੀ ਪਾਕਿਸਤਾਨ ਦੀ ਇਸ ਘਟੀਆ ਕਾਰਵਾਈ ਦੀ ਵੀ ਨਿਖੇਧੀ ਕੀਤੀ ਜਾ ਰਹੀ ਹੈ। ਇਸ ਸਮੇਂ ਅਜਨਾਲਾ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਰਹੇ ਜੋ ਕਿ ਅੱਜ ਅਜਨਾਲਾ ਸ਼ਹਿਰ ਦੀਆਂ ਸਮੂਹ ਹਿੰਦੂ, ਸਿੱਖ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਇਕਮੁੱਠ ਹੋ ਕੇ ਸੈਲਾਨੀਆਂ ਦੀ ਯਾਦ ਦੇ ਵਿੱਚ ਜਿੱਥੇ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ, ਉਸ ਤੋਂ ਪਹਿਲਾਂ ਅਜਨਾਲਾ ਸ਼ਹਿਰ ਦੇ ਸਾਰੇ ਬਾਜ਼ਾਰਾਂ ਨੂੰ ਮੁਕੰਮਲ ਤੌਰ ਤੇ ਬੰਦ ਕਰਕੇ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ ਜਾ ਰਹੇ ਹਨ। ਤਸਵੀਰਾਂ ਤੁਸੀਂ ਦੇਖ ਰਹੇ ਜੋ ਅਜਨਾਲਾ ਚੌਂਕ ਦੇ ਵਿੱਚ ਮੌਜੂਦ ਹੈ। ਇੱਕਦਮ ਹੀ ਜੋ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਸ਼ਾਮ 5 ਵਜੇ ਤੋਂ ਬਾਅਦ ਸਾਰੀਆਂ ਦੁਕਾਨਾਂ ਨੂੰ ਆਮ ਲੋਕ, ਜਥੇਬੰਦੀਆਂ ਦੇ ਆਗੂ, ਧਾਰਮਿਕ ਆਗੂ, ਸਮਾਜਿਕ ਆਗੂ, ਉੱਥੇ ਹੀ ਰਾਜਨੀਤਿਕ ਆਗੂ ਵੀ ਇਸ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਹੈ, ਕੈਂਡਲ ਮਾਰਚ ਕੀਤਾ ਜਾ ਰਿਹਾ ਹੈ, ਉਸ ਵਿੱਚ ਸ਼ਿਰਕਤ ਕਰਨਗੇ। ਤਸਵੀਰਾਂ ਤੁਸੀਂ ਦੇਖ ਰਹੇ ਜੋ ਆਪਣੀ ਸਕਰੀਨ ਤੇ ਕਿ ਸ਼ਾਮ ਹੁੰਦਿਆਂ ਹੀ ਦੁਕਾਨਦਾਰਾਂ ਵੱਲੋਂ ਸੈਲਾਨੀਆਂ ਦੇ ਹੱਕ ਵਿੱਚ ਉਹਨਾਂ ਨਾਲ, ਜੰਮੂ ਕਸ਼ਮੀਰ ਦੇ ਲੋਕਾਂ ਨਾਲ ਇਕਮੁੱਠਤਾ ਦਾ ਪ੍ਰਗਟਾਵਾ ਕਰਦਿਆਂ ਜਿੱਥੇ ਬਾਜ਼ਾਰ ਬੰਦ ਕੀਤੇ ਹੋਏ ਨੇ, ਭਾਵੇਂ ਕਿ ਆਮ ਰਾਹਗੀਰ ਜਿਹੜੇ ਆਮ ਲੋਕ ਆ ਜਾ ਰਹੇ ਹਨ, ਪਰ ਸਮੁੱਚੀਆਂ ਦੁਕਾਨਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਹਨ। ਹੁਣ ਤੋਂ ਕੁਝ ਹੀ ਸਮੇਂ ਬਾਅਦ ਜਿਹੜਾ ਅਜਨਾਲਾ ਦੇ ਪ੍ਰਾਚੀਨ ਸ਼ਿਵ ਮੰਦਿਰ ਤੋਂ ਕੈਂਡਲ ਮਾਰਚ ਕੀਤਾ ਜਾਵੇਗਾ, ਜਿਹੜਾ ਸੈਲਾਨੀ ਜਿਹੜੇ ਜਿਨ੍ਹਾਂ ਦੀ ਮੌਤ ਹੋ ਗਈ ਸੀ, ਇਸ ਨਿਹੱਥੇ ਸੈਲਾਨੀਆਂ ਨੂੰ ਜਿਹੜਾ ਅੱਤਵਾਦੀਆਂ ਵੱਲੋਂ ਧਰਮ ਦੇ ਨਾਮ ਤੇ ਜਿਹੜਾ ਮਾਰ ਦਿੱਤਾ ਗਿਆ ਸੀ, ਗੋਲੀਆਂ ਨਾਲ ਮਾਰ ਦਿੱਤਾ ਗਿਆ ਸੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ। ਤਸਵੀਰਾਂ ਤੁਸੀਂ ਹੁਣ ਦੇਖ ਰਹੇ ਜੋ ਕਿ ਸ਼ਿਵ ਮੰਦਿਰ ਅਜਨਾਲਾ ਤੋਂ ਜਿਹੜਾ ਕੈਂਡਲ ਮਾਰਚ ਆਰੰਭ ਹੋ ਚੁੱਕਾ ਹੈ। ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਨੂੰਹ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਵੀ ਇਸ ਕੈਂਡਲ ਮਾਰਚ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹਨ। ਹੋਰ ਵੀ ਜਿਹੜੇ ਸ਼ਹਿਰ ਦੇ ਨਾਮਵਰ ਲੋਕ ਹੈ, ਜਥੇਬੰਦੀਆਂ ਦੇ ਆਗੂ ਆ, ਉਹ ਜੋ 27 ਸੈਲਾਨੀ ਆਪਣੀ ਜਾਨ ਤੋਂ ਹੱਥ ਧੋ ਬੈਠੇ ਸਨ, ਜੋ ਦੱਸਿਆ ਜਾ ਰਿਹਾ ਹੈ ਕਿ ਤਿੰਨ ਚਾਰ ਅੱਤਵਾਦੀ ਜੋ ਕਿ ਆਏ ਸੀ, ਇੱਕਦਮ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜੇ ਸੈਲਾਨੀ ਪਹਿਲਗਾਮ ਪਹੁੰਚਦੇ ਆ, ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਸੀ, ਜਿਸ ਵਿੱਚ 27 ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਸੋਗ ਦੀ ਲਹਿਰ ਹੈ, ਦੁੱਖ ਦੀ ਲਹਿਰ ਹੈ।
ਭਾਰਤ ਦੇ ਸਮੇਤ ਬਾਹਰਲੇ ਹਿੱਸਿਆਂ ਦੇ ਵਿੱਚ, ਬਾਹਰਲੇ ਦੇਸ਼ਾਂ ਵਿੱਚ ਵੀ ਇਸ ਘਟਨਾ ਦੀ ਜ਼ੋਰਦਾਰ ਨਿਖੇਧੀ ਕੀਤੀ ਜਾ ਰਹੀ ਹੈ। ਅੱਤਵਾਦੀਆਂ ਵੱਲੋਂ ਘਿਨਾਉਣੇ ਕਾਰੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ। ਉੱਥੇ ਹੀ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੀ ਕੱਲ੍ਹ ਤੋਂ ਹੀ ਜਿਹੜੇ ਰੋਸ ਪ੍ਰਗਟਾਵੇ ਕੀਤੇ ਜਾ ਰਹੇ ਹਨ, ਕੈਂਡਲ ਮਾਰਚ ਕੀਤੇ ਜਾ ਰਹੇ ਹਨ। ਅੱਜ ਵੀ ਅਜਨਾਲਾ ਸ਼ਹਿਰ ਦੇ ਵਿੱਚ ਸਮੂਹ ਜਥੇਬੰਦੀਆਂ ਵੱਲੋਂ ਕਸ਼ਮੀਰੀਆਂ ਦੇ ਹੱਕ ਵਿੱਚ ਇੱਕ ਮੁੱਠਤਾ ਦਾ ਪ੍ਰਗਟਾਵਾ ਕਰਦੇ ਹੋਏ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਜੋ ਲੋਕ ਆਪਣੀਆਂ ਜਾਨਾਂ ਤੋਂ ਹੱਥ ਧੋ ਬੈਠੇ ਸਨ, ਇਸ ਹਮਲੇ ਦੇ ਵਿੱਚ ਅੱਤਵਾਦੀਆਂ ਦੇ ਹਮਲੇ ਦਾ ਸ਼ਿਕਾਰ ਹੋਏ ਸਨ, ਉਹਨਾਂ ਨੂੰ ਭਾਵਪੁੰਨੀ ਜਿਹੜੀ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ। ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਕੈਂਡਲ ਮਾਰਚ ਜੋ ਅਜਨਾਲਾ ਸ਼ਹਿਰ ਦੇ ਮੇਨ ਚੌਂਕ ਦੇ ਵਿੱਚ ਸਮਾਪਤ ਹੋਵੇਗਾ। ਅਸੀਂ ਇੱਥੇ ਜਿਹੜੇ ਆਗੂ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਤਸਵੀਰਾਂ ਦੇਖ ਰਹੇ ਜੋ ਕਿ ਅਜਨਾਲਾ ਸ਼ਹਿਰ ਦੇ ਵਿੱਚ ਆਮ ਲੋਕਾਂ ਵੱਲੋਂ ਜਿਹੜਾ ਪਹਿਲਗਾਮ ਦੇ ਵਿੱਚ ਜਾਨ ਗਵਾਉਣ ਵਾਲੇ ਲੋਕਾਂ ਨੂੰ ਸ਼ਰਧਾਂਜਲੀਆਂ ਦੇਣ ਲਈ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਜੋ ਕਿ ਅਜਨਾਲਾ ਸ਼ਹਿਰ ਦੇ ਸਾਰੇ ਬਾਜ਼ਾਰਾਂ ਨੂੰ ਬੰਦ ਕਰਨ ਉਪਰੰਤ ਜਿਹੜਾ ਕੈਂਡਲ ਮਾਰਚ ਸ਼ੁਰੂ ਹੋਇਆ ਸੀ, ਸ਼ਿਵ ਮੰਦਿਰ ਤੋਂ ਪਹੁੰਚਿਆ, ਹੁਣ ਮੁੱਖ ਚੌਂਕ ਦੇ ਵਿੱਚ ਪਹੁੰਚ ਚੁੱਕਾ ਆ। ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਸ ਕੈਂਡਲ ਮਾਰਚ ਵਿੱਚ ਸ਼ਿਰਕਤ ਕਰਕੇ ਪਾਕਿਸਤਾਨ ਦੇ ਮੁਰਦਾਬਾਦ ਦੇ ਨਾਅਰੇ ਲਾ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਅਜਨਾਲਾ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਪਹਿਲਗਾਮ ਹਮਲੇ ਦੇ ਵਿਰੋਧ ਦੇ ਵਿੱਚ ਰੋਸ ਮਾਰਚ ਲਗਾਤਾਰ। ਤਸਵੀਰਾਂ Ajit WebTV ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਅਜਨਾਲਾ ਸ਼ਹਿਰ ਦੇ ਸਮੁੱਚੇ ਬਾਜ਼ਾਰਾਂ ਦੇ ਵਿੱਚ ਜਿੱਥੇ ਐਡਵੋਕੇਟ ਅਮਨਦੀਪ ਕੌਰ, ਹਰਪ੍ਰਤਾਪ ਸਿੰਘ ਅਜਨਾਲਾ, ਹੋਰ ਆਗੂ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਤਸਵੀਰਾਂ ਤੋਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਅਜਨਾਲਾ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ, ਸਿਆਸੀ ਆਗੂਆਂ ਵੱਲੋਂ ਜਿਹੜਾ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਕਾਂਗਰਸ ਪਾਰਟੀ ਵੱਲੋਂ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ, ਆਮ ਆਦਮੀ ਪਾਰਟੀ ਵੱਲੋਂ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ, ਭਾਜਪਾ ਵੱਲੋਂ ਡਾਕਟਰ ਅਵਤਾਰ ਕੌਰ ਅਜਨਾਲਾ ਸਮੇਤ ਹੋਰ ਆਗੂ ਜਿਨ੍ਹਾਂ ਵੱਲੋਂ ਕੈਂਡਲ ਮਾਰਚ ਕੀਤਾ ਜਾ। ਸਾਡੇ ਨਾਲ ਐਡਵੋਕੇਟ ਅਮਨਦੀਪ ਜੀ ਵੀ ਆ। ਹਾਂਜੀ ਭੈਣ ਜੀ, ਕਿਵੇਂ ਦੇਖਦੇ ਜੋ, ਬਹੁਤ ਦੁਖਦਾਈ ਘਟਨਾ ਵਾਪਰੀ ਆ, ਪਹਿਲਗਾਮ ਜਿਹੜਾ ਹਮਲਾ ਕੀਤਾ ਗਿਆ ਹੈ, ਕਾਫੀ ਨਿਹੱਥੇ ਲੋਕਾਂ ਦੀ ਮੌਤ ਹੋਈ ਹੈ।
ਕਸ਼ਮੀਰ ਸਾਡੇ ਦੇਸ਼ ਦਾ ਦਿਲ ਆ, ਜਿੱਥੇ ਅਸੀਂ ਜਿਹੜੇ ਲੋਕ ਕਹਿੰਦੇ ਸਵਿਟਜ਼ਰਲੈਂਡ ਨਹੀਂ ਜਾ ਸਕਦੇ, ਉਹ ਕਸ਼ਮੀਰ ਜਾਂਦੇ ਨੇ ਤੇ ਪਹਿਲਗਾਮ ਘੁੰਮ ਕੇ ਲੋਕ ਉੱਥੇ ਕੁਦਰਤ ਦਾ ਜਿਹੜਾ ਨਜ਼ਾਰਾ ਹੈ, ਉਹਦੀ ਜਿਹੜੀ ਆ ਉਹਨੂੰ ਐਪਰੀਸ਼ੀਏਟ ਕਰਦੇ ਨੇ ਜਾ ਕੇ। ਤੇ ਜਿਹੜੀ 22 ਤਰੀਕ ਦੀ ਘਟਨਾ ਸੀਗੀ, ਉਹ ਸਾਡੇ ਮਤਲਬ ਹਰ ਹਿੰਦੁਸਤਾਨੀ ਦੇ ਦਿਲ ਤੇ ਜਿਹੜੀ ਹੈ ਉਹ ਲੱਗੀ, ਕਿਉਂਕਿ ਲੋਕ ਉੱਥੇ ਵੇਕੇਸ਼ਨ ਤੇ ਗਏ ਸਨ ਤੇ ਬਹੁਤ ਹੀ ਵਹਿਸ਼ੀਆਨਾ ਹਰਕਤ ਸੀਗੀ, ਕਾਇਰਾਨਾ ਹਰਕਤ ਸੀਗੀ, ਮਨੁੱਖਤਾ ਦੇ ਖਿਲਾਫ ਸੀਗੀ।
ਕਿਵੇਂ ਦੇਖਦੇ ਹੋ ਸਾਰਾ, ਕਿੰਨਾ ਨਿਹੱਥੇ ਲੋਕਾਂ ਦੀ ਮੌਤ ਹੋਈ ਆ? ਅੱਤਵਾਦ ਜਿਹੜਾ ਪਾਕਿਸਤਾਨ ਅਜੇ ਵੀ ਸ਼ਹਿ ਦੇ ਰਿਹਾ ਲਗਾਤਾਰ, ਤੇ ਦੇਸ਼ ਦੀ ਸਰਕਾਰਾਂ ਨੂੰ ਕਿਵੇਂ ਦੇਖਦੇ ਜੋ, ਕੇਂਦਰ ਸਰਕਾਰ ਨੂੰ ਦੇਖੀਏ ਤਾਂ?
ਸਰਕਾਰ ਵੇਖੋ, ਜਿਹੜੀ ਵੀ ਮੌਕੇ ਦੀ ਸਰਕਾਰ ਹੈ, ਮੌਕੇ ਦੀ ਸਰਕਾਰ ਅਸੀਂ ਇਸ ਵਾਸਤੇ ਚੁਣਦੇ ਹਾਂ ਸਟੇਟ ਦੇ ਵਿੱਚ, ਸੈਂਟਰ ਦੇ ਵਿੱਚ, ਕਿ ਸਰਕਾਰਾਂ ਦੇ ਫਰਜ਼ ਹੁੰਦੇ ਨੇ, ਨਾਗਰਿਕਾਂ ਦੀ ਜਿਹੜੀ ਸੁਰੱਖਿਆ ਦੇ ਫਰਜ਼ ਨੇ ਉਹ ਸਰਕਾਰ ਦੇ ਨੇ।
ਅੱਤਵਾਦ ਸਾਰੇ ਕਿਤੇ ਆ, ਮਨੁੱਖਤਾ ਦੇ ਖਿਲਾਫ ਤਾਕਤਾਂ ਸਾਰੇ ਕਿਤੇ ਨੇ। ਇਨਸਾਨੀਅਤ ਦਾ ਧਰਮ ਇਨਸਾਨੀਅਤ ਦਾ ਹੀ ਹੈ, ਸਾਡੇ ਸਾਰੇ ਹਿੰਦੁਸਤਾਨੀਆਂ ਦਾ ਧਰਮ ਇਨਸਾਨੀਅਤ ਦਾ। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਆ, ਸਾਰੀ ਪਾਰਟੀਆਂ ਇਕੱਠੇ ਹੋਏ ਆ, ਫਾਦਰ ਜੀ ਆਏ ਨੇ, ਸਾਰੇ ਧਰਮਾਂ ਦੇ ਲੋਕ ਆਏ ਨੇ।
ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰਾ।
ਕਿਉਂ ਆਏ ਨੇ? ਕਿਉਂਕਿ ਅਸੀਂ ਹਿੰਦੁਸਤਾਨੀ ਆ ਪਹਿਲਾਂ, ਅਸੀਂ ਇਨਸਾਨ ਆ ਪਹਿਲਾਂ, ਇਨਸਾਨੀਅਤ ਦਾ ਧਰਮ ਆ। ਦਹਿਸ਼ਤਗਰਦਾਂ ਨੇ ਜੋ ਕੀਤਾ ਉਹ ਕੀਤਾ, ਠੀਕ ਆ, ਪਰ ਜਿਹੜੇ ਸਵਾਲ ਸਾਡੇ ਇਸ ਵੇਲੇ, ਜਿਹੜੇ ਸਵਾਲ ਸਾਡੇ ਨਹੀਂ ਹੋਣੇ ਚਾਹੀਦੇ ਕਿ ਅਸੀਂ ਮੁਸਲਿਮ ਨੇ ਕੀਤਾ ਜਾਂ ਕਿੰਨੇ ਕੀਤਾ, ਨਹੀਂ। ਅਹਿੰਸਾ ਜਿਹੜੀ ਆ, ਜਿਹੜੀ ਹਿੰਸਾ ਆ, ਜਿਹੜੀ ਕਾਇਰਾਨਾ ਹਰਕਤ ਹੈ, ਉਹਨਾਂ ਦਾ ਕੋਈ ਮਜ਼ਹਬ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਉਹਨਾਂ ਦਾ ਕੋਈ ਧਰਮ ਨਹੀਂ। ਕੋਈ ਵੀ ਧਰਮ ਤੁਹਾਨੂੰ ਹਿੰਸਾ ਕਰਨਾ ਨਹੀਂ ਸਿਖਾਉਂਦਾ, ਕੋਈ ਵੀ ਧਰਮ ਤੁਹਾਨੂੰ ਮਨੁੱਖ ਦੀ ਜਾਨ ਲੈਣਾ ਨਹੀਂ ਸਿਖਾਉਂਦਾ। ਇਹ ਮਜ਼ਹਬ ਦਾ ਮਾਮਲਾ ਨਹੀਂ ਹੈ। ਜਿੱਥੇ ਸਿਕਿਉਰਿਟੀ ਲੈਪਸ ਹੋਇਆ, ਸਾਡੇ ਸਵਾਲ ਅੱਜ ਉਹ ਹੋਣੇ ਚਾਹੀਦੇ ਨੇ ਕਿ ਉੱਥੇ ਸਿਕਿਉਰਿਟੀ ਕਿਉਂ ਨਹੀਂ ਸੀ। ਜਿਹੜਾ ਸਾਡਾ ਸਾਰੇ ਦੇ ਮਨਾਂ ਦੇ ਵਿੱਚ ਸਵਾਲ ਹੋਣਾ ਚਾਹੀਦਾ ਕਿ 2000 ਸੈਲਾਨੀ ਸਨ ਉੱਥੇ, ਪਰ ਸਿਕਿਉਰਿਟੀ ਕਿਉਂ ਨਹੀਂ ਸੀ? 20 ਮਿੰਟ ਤੱਕ ਗੋਲੀਆਂ ਚੱਲੀਆਂ, ਸਿਕਿਉਰਿਟੀ ਕਿਉਂ ਨਹੀਂ ਆਈ? ਸੋਚਣ ਵਾਲੀਆਂ ਜਿਹੜੀਆਂ ਗੱਲਾਂ ਨੇ, ਸਾਡੇ ਸਾਰਿਆਂ ਨੂੰ ਸੋਚਣੀਆਂ ਚਾਹੀਦੀਆਂ ਨੇ, ਲੌਜੀਕਲੀ ਸੋਚਣੀਆਂ ਚਾਹੀਦੀਆਂ ਨੇ ਕਿ ਉੱਥੇ ਸਿਕਿਉਰਿਟੀ ਕਿਉਂ ਨਹੀਂ ਸੀ।
ਕੀ ਲੱਗਦਾ ਕਿ ਸਰਕਾਰ ਸੁਰੱਖਿਆ ਨਹੀਂ ਕਰ ਪਾਈ ਤਾਂ ਅਜਿਹਾ ਘਟਨਾ ਵਾਪਰੀ, ਐਡਾ ਹਮਲਾ ਹੋਇਆ?
ਜੇ ਅਸੀਂ ਸਵਾਲ ਪੁੱਛਾਂਗੇ ਤੇ ਸਾਨੂੰ ਜਵਾਬ ਮਿਲਣਗੇ। ਜੇ ਅਸੀਂ ਸਵਾਲ ਇਹ ਪੁੱਛਾਂਗੇ ਕਿ ਉੱਥੇ ਸਾਡੀ ਜ਼ਿੰਮੇਵਾਰੀ, ਸਿਕਿਉਰਿਟੀ ਦੀ ਜ਼ਿੰਮੇਵਾਰੀ, ਜਦੋਂ ਉੱਥੇ ਅਸੀਂ ਉੱਪਰ 2000 ਨਾਗਰਿਕ ਉੱਤੇ ਪਹੁੰਚਦਾ ਆ, ਸਾਰੇ ਦੇਸ਼ ਦੇ ਨਾਗਰਿਕ ਜਿਹੜੇ ਉੱਥੇ ਘੁੰਮਣ ਜਾਂਦੇ ਨੇ, ਉਹ ਜੇ ਸਾਰੇ ਸਵਾਲ ਪੁੱਛਣਗੇ ਕਿ ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਕਿਹਦੀ ਹੈ, ਫਿਰ ਤੁਹਾਨੂੰ ਜਵਾਬ ਮਿਲਣਗੇ।
ਮੈਂ ਹਟ ਕੇ ਇੱਕ ਸਵਾਲ ਕਰਾਂ, ਤੁਸੀਂ ਦੇਖਿਆ ਹੋਣਾ ਖਬਰਾਂ ਦੇ ਵਿੱਚ ਕਿ ਅੱਜ ਵਾਹਗਾ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ। ਜੋ ਵੀ ਰਸਮਾਂ ਹੁੰਦੀਆਂ ਸੀ, ਭਾਵੇਂ ਰਿਟਰੀਟ ਸੈਰਾਮਨੀ ਹੋ ਰਹੀ ਆ, ਪਰ ਬੀਐਸਐਫ ਨੇ ਵੀ ਫੈਸਲਾ ਲਿਆ ਕਿ ਉਹ ਹੱਥ ਨਹੀਂ ਮਿਲਾਉਣਗੇ, ਗੇਟ ਬੰਦ ਰੱਖਣਗੇ। Punjab ਦੇ ਵਿੱਚ ਕਿਤੇ ਨਾ ਕਿਤੇ ਧੱਕਾ ਨਹੀਂ ਹੁੰਦਾ ਨਜ਼ਰ ਆ ਰਿਹਾ? ਕਿਉਂਕਿ ਗੁਜਰਾਤ ਦੇ ਵਿੱਚ ਜਿਹੜਾ ਵਪਾਰ ਉਸੇ ਤਰ੍ਹਾਂ ਚੱਲ ਰਿਹਾ, ਉਹਨੂੰ ਕੋਈ ਰੋਕ ਟੋਕ ਨਹੀਂ ਕੀਤੀ। ਪੁਲਵਾਮਾ ਹਮਲੇ ਤੋਂ ਬਾਅਦ ਲਗਾਤਾਰ ਇੱਥੇ ਟ੍ਰੇਨ ਵੀ ਬੰਦ ਕਰ ਦਿੱਤੀ, ਬੱਸਾਂ ਵੀ ਬੰਦ ਕਰ ਦਿੱਤੀਆਂ ਗਈਆਂ। ਅੱਜ ਵੀ ਇੱਥੇ ਏਅਰਪੋਰਟ, ਸੌਰੀ, ਵਾਹਗਾ ਬਾਰਡਰ ਨੂੰ ਬੰਦ ਕੀਤਾ ਗਿਆ, ਆਈਸੀਪੀ ਨੂੰ ਬੰਦ ਕੀਤਾ ਗਿਆ ਆ, ਵੀਜ਼ੇ ਬੰਦ ਕਰਤੇ, ਲੋਕਾਂ ਦਾ ਆਉਣਾ ਜਾਣਾ ਬੰਦ ਕਰ ਦਿੱਤਾ ਗਿਆ। ਗੁਜਰਾਤ ਦੇ ਵਿੱਚ ਕਿਤੇ ਨਾ ਕਿਤੇ ਵਪਾਰ ਚੱਲਿਆ, ਕਿਤੇ ਨਾ ਕਿਤੇ ਸਵਾਲ ਵੀ ਉੱਠ ਰਹੇ ਆ ਮੋਦੀ ਸਰਕਾਰ ਤੇ।
ਸਵਾਲ ਉਹੀ ਗੱਲ ਹੈ ਕਿ ਸਾਨੂੰ ਇਸ ਵੇਲੇ ਸਵਾਲ ਸਹੀ ਪੁੱਛਣੇ ਚਾਹੀਦੇ ਆ, ਸਵਾਲ ਮਜ਼ਹਬ ਦੇ ਨਹੀਂ ਪੁੱਛਣੇ ਚਾਹੀਦੇ। ਸਵਾਲ ਇਹ ਪੁੱਛਣੇ ਚਾਹੀਦੇ ਕਿ ਕਿਉਂ ਹੋਇਆ। ਜੇ ਸਾਡੇ ਅਟਾਰੀ ਵੀ ਬੰਦ ਹੋਇਆ ਬਾਰਡਰ ਤੇ ਕਿਉਂ ਹੋਇਆ? ਸਾਡੇ ਸਵਾਲ ਇਹ ਹੋਣੇ ਚਾਹੀਦੇ ਆ ਇਸ ਵੇਲੇ ਕਿ ਕਿਉਂ ਹੋਇਆ, ਜੋ ਉਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਉਹਨਾਂ ਤਾਕਤਾਂ ਤੇ ਕੰਮ ਕਰਨ ਦੀ ਜ਼ਰੂਰਤ ਹੈ। ਇਹ ਕੋਈ ਮਜ਼ਹਬ ਦਾ ਮੈਟਰ ਨਹੀਂ ਹੈਗਾ।
ਇਸ ਤੋਂ ਪਹਿਲਾਂ ਸਰਜੀਕਲ ਸਟ੍ਰਾਈਕ ਕੀਤੀ ਗਈ ਸੀ ਜਦੋਂ ਪਹਿਲਾਂ ਹਮਲੇ ਹੋਏ ਸੀ। ਕੀ ਲੱਗਦਾ ਕਿ ਹੁਣ ਵੀ ਇਦਾਂ ਦੀ ਸਟ੍ਰਾਈਕ ਹੋਣੀ ਚਾਹੀਦੀ ਜਿਹੜਾ ਮੂੰਹ ਤੋੜਵਾ ਪਾਕਿਸਤਾਨ ਨੂੰ ਖਾਸ ਕਰਕੇ ਜਵਾਬ ਮਿਲ ਸਕੇ?
ਮੋਦੀ ਸਰਕਾਰ ਇਲੈਕਸ਼ਨ ਤੋਂ ਪਹਿਲਾਂ ਇਦਾਂ ਦੇ ਜੋ ਵੀ ਕਾਰਨਾਮੇ ਕਰਦੇ ਆਏ ਨੇ, I think ਕਿ ਉਹ ਐਗਜ਼ਾਮਪਲ ਉਦਾਂ ਦੇ ਫਿਰ ਤੋਂ ਦੁਹਰਾਏ ਜਾਣਗੇ।
ਧੰਨਵਾਦ।
ਸਮਝਦਾ ਵੀ ਇੰਨੇ ਦੁੱਖ ਦੀ ਗੱਲ ਹੈ ਜਿਹੜੀ ਅਜੇ ਤੱਕ ਅਸੀਂ ਇਹ ਕਦੀ ਸੋਚਿਆ ਨਹੀਂ ਸੀ ਵੀ ਸਾਡੇ ਨਾਲ ਇੱਦਾਂ ਹੋਏਗਾ। ਸ਼ਾਂਤਮਈ ਪੂਰਵਕ ਹਰ ਵਿਅਕਤੀ ਆਪਣੀ ਮਰਜ਼ੀ ਦੇ ਨਾਲ ਉੱਥੇ ਪਹਿਲਗਾਮ ਜਾ ਰਹੇ ਸਨ।
ਔਰ ਇੱਕ ਖੁਸ਼ੀ ਨੂੰ ਮਨਾ ਰਹੇ ਸਨ, ਖੁਸ਼ੀ ਸਾਂਝੀ ਕਰ ਰਹੇ ਸੀ, ਲੇਕਿਨ ਉਹਨਾਂ ਨੇ ਇੰਨੀ ਘਿਨਾਉਣੀ ਹਰਕਤ ਕੀਤੀ ਹੈ ਜਿਹੜੀ ਕਿਸੇ ਨੂੰ ਇਹ ਬਰਦਾਸ਼ਤ ਨਹੀਂ, ਔਰ ਇਹਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਉਹਨਾਂ ਨੂੰ ਮਹਿੰਗਾ ਪੈਣਾ ਔਰ ਉਹਨਾਂ ਨੂੰ ਭੁਗਤਣਾ ਪੈਣਾ। ਹਿੰਦੁਸਤਾਨ ਇੱਕ ਐਡੀ ਵੱਡੀ ਤਾਕਤ ਬਣ ਗਈ ਹੈ। ਅਸੀਂ ਸ਼ਾਂਤਮਈ ਰਹਿ ਕੇ ਰਾਜ਼ੀ ਹੈ, ਵਪਾਰ ਵਧਾ ਕੇ ਰਾਜ਼ੀ ਹੈ, ਲੇਕਿਨ ਉਹ ਸਾਨੂੰ ਵੇਖ ਕੇ ਰਾਜ਼ੀ ਨਹੀਂ ਵੀ ਇਹ ਅੱਗੇ ਨੂੰ ਤਰੱਕੀ ਕਿਉਂ ਕਰ ਰਹੇ ਨੇ। ਸਿਰਫ ਇਹੋ ਹੀ ਇੱਕ ਗੱਲ ਹੈ ਜਿਹਦੇ ਕਰਕੇ ਸਾਰਾ ਕੁਝ ਹੋਇਆ, ਔਰ ਮੈਂ ਸਮਝਾਂ ਨਿੰਦਣਯੋਗ ਹੈ, ਔਰ ਇਹਦਾ ਜਵਾਬ ਪ੍ਰਾਈਮ ਮਿਨਿਸਟਰ ਮੋਦੀ ਜੀ ਨੂੰ ਪੂਰਾ ਦੇਣਾ ਬਣਦਾ ਹੈ ਔਰ ਹਿੰਦੁਸਤਾਨ ਦੀ ਤਾਕਤ ਨੂੰ ਵਿਖਾਉਣਾ ਬਣਦਾ ਹੈ। ਧੰਨਵਾਦ ਜੀ।
ਅੱਜ ਆਪਾਂ ਸਾਰੇ ਇਕੱਠੇ ਹੋਏ ਇੱਕ ਬੜੀ ਦੁੱਖ ਦੀ ਘੜੀ ਵਿੱਚ, ਜਿਹੜਾ ਬਹੁਤ ਹੀ ਘਿਨਾਉਣੀ ਤੇ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ। ਇਹ ਹਿੰਦੁਸਤਾਨ ਜਦੋਂ ਤੋਂ ਆਜ਼ਾਦ ਹੋਇਆ ਹੈ, ਇਹ ਪਹਿਲੀ ਘਟਨਾ ਹੈ ਕਿ ਜਦੋਂ ਪਬਲਿਕ ਦੇ ਉੱਪਰ ਮਤਲਬ ਕਿ ਇਹੋ ਜਿਹੀ ਜਿਹੜੀ ਹੈ ਘਿਨਾਉਣੀ ਕਾਰਵਾਈ ਕੀਤੀ ਗਈ ਹੈ। ਫਿਰ ਉਹਨਾਂ ਨੇ ਪੁੱਛਿਆ ਗਿਆ ਹੈ, ਤੁਹਾਡਾ ਨਾਂ ਕੀ ਹੈ? ਸਪੈਸ਼ਲ ਇੱਕ ਕਮਿਊਨਿਟੀ ਨੂੰ ਜਿਹੜਾ ਉਹ ਟਾਰਗੇਟ ਕੀਤਾ ਗਿਆ ਹੈ। ਬਹੁਤ ਮਾੜੀ ਕੀਤਾ ਹੈ। ਕਿਸੇ ਲੇਡੀਜ਼ ਨੂੰ ਕੁਝ ਨਹੀਂ ਕਿਹਾ, ਸਿਰਫ ਜਿਹੜੇ ਜੈਂਟਸ ਸੀ ਉਹਨਾਂ ਦੇ ਸਾਹਮਣੇ, ਉਹਨਾਂ ਦੇ ਬੱਚਿਆਂ ਦੇ ਸਾਹਮਣੇ ਉਹਨਾਂ ਨੂੰ ਜਿਹੜਾ ਕਤਲ ਕੀਤਾ ਗਿਆ ਹੈ। ਇਸ ਤੋਂ ਵੱਡੀ ਦੁਖਦਾਈ ਹੋਰ ਗੱਲ ਕੋਈ ਨਹੀਂ ਹੋ ਸਕਦੀ। ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਹੈ ਕਿ ਹਰ ਧਰਮ ਦੀ ਰੱਖਿਆ ਕਰਨੀ ਹੈ, ਪਰ ਇੱਥੇ ਕੀ ਹੋਇਆ? ਇੱਥੇ ਧਰਮ ਹੀ ਭੁੱਲ ਗਏ ਲੋਕ, ਇਨਸਾਨੀਅਤ ਭੁੱਲ ਗਿਆ ਪਾਕਿਸਤਾਨ। ਪਾਕਿਸਤਾਨ ਦੀ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਸਾਨੂੰ ਇਹਦਾ ਜਵਾਬ ਦੇਣਾ ਪਏਗਾ। ਸਾਰਾ Punjab, ਸਾਰਾ ਹਿੰਦੁਸਤਾਨ ਉਹਨਾਂ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ। ਦੇਖੋ, ਇੱਕ ਲੈਫਟੀਨੈਂਟ ਕੰਮ ਕਰ ਉਹਦੇ ਵਿੱਚ ਨੇਵੀ ਵਿੱਚ ਹੈਗਾ ਹੈ। 5 ਦਿਨ ਹੋਏ ਵਿਆਹ ਹੋਏ ਨੂੰ, ਹੱਥੀਂ ਚੂੜਾ ਪਾਇਆ ਹੋਇਆ ਹੈ, ਉਹਦੇ ਹਸਬੰਡ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹੈ। ਇਹ ਘਰ ਵਿੱਚ ਖੁਸ਼ੀਆਂ ਨਹੀਂ ਹਾਲੇ ਖਤਮ ਹੋਈਆਂ, ਉੱਥੇ ਇੱਕ ਗਮ ਕਰ ਦਿੱਤਾ ਹੈ। ਕਦੋਂ ਪਰਮਾਤਮਾ ਮਾਫ ਕਰੇਗਾ ਇਹਨਾਂ ਲੋਕਾਂ ਨੂੰ? ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਹਮਲਾ ਕਰਕੇ ਉਹਨਾਂ ਨੂੰ ਮਾਰੋ। ਅਸੀਂ ਚਾਹੁੰਦੇ ਜਿਨ੍ਹਾਂ ਨੇ ਕੀਤਾ ਹੈ, ਘਿਨਾਉਣੀ ਕੀਤੀ ਆ ਘਟਨਾ, ਉਹ ਅਪਰਾਧੀ ਫੜੇ ਜਾਣ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਜਿਹੜੀ ਕਿ ਉਹ ਸਦਾ ਵਾਸਤੇ ਯਾਦ ਰੱਖਣ। ਜੇ ਅਸੀਂ ਮਤਲਬ ਕਿ ਸਾਨੂੰ ਦੁੱਖ ਲੱਗਦਾ ਹੈ, ਅਸੀਂ ਉੱਧਰ ਅਟੈਕ ਕਰਕੇ ਉਹਨਾਂ ਨੂੰ ਮਾਰਾਂਗੇ, ਅਸੀਂ ਵੀ ਉੱਧਰ ਬੇਇਨਸਾਫ ਬੰਦੇ ਮਾਰਾਂਗੇ। ਇਨਸਾਨੀਅਤ ਨੂੰ ਯਾਦ ਰੱਖੋ, ਲੱਭੋ ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਫੜ ਕੇ ਜਿਹੜਾ ਇਹ ਸਜ਼ਾ ਦਿਓ, ਇਹ ਸਜ਼ਾ ਮਿਲਣੀ ਚਾਹੀਦੀ ਆ। ਅਸੀਂ ਸਾਰੇ ਹਿੰਦੁਸਤਾਨ, Punjab ਵਿੱਚ ਹਿੰਦੂ ਭਾਈ, ਸਿੱਖ, ਮੁਸਲਮਾਨ ਸਾਰੇ ਇਕੱਠੇ ਆ। ਇਕੱਠੇ ਹੋ ਕੇ ਇਸ ਗੱਲ ਨੂੰ ਜਿਹੜਾ ਅਸੀਂ ਉਹ ਕੰਡੈਮ ਕਰਦੇ ਆ। ਇਸ ਗੱਲ ਦੀ ਦੁੱਖ ਜਿਹੜੀ ਹੈ, ਬੱਚੇ ਤੋਂ ਲੈ ਕੇ ਵੱਡਿਆਂ ਤੱਕ ਦੁੱਖ ਹੈ। ਲੋਕਾਂ ਨੇ ਬਹੁਤ ਜ਼ਿਆਦਾ ਮਤਲਬ ਮਾੜਾ ਮਨਾਇਆ ਹੈ। ਸੋ ਪਾਕਿਸਤਾਨ ਕਦੇ ਵੀ ਤਰੱਕੀ ਨਹੀਂ ਕਰ ਸਕੇਗਾ। ਮੋਦੀ ਸਾਹਿਬ ਨੇ ਜੋ ਰਾਤੀ ਫੈਸਲਾ ਕੀਤਾ ਹੈ, ਪੰਜ ਫੈਸਲੇ ਜਿਹੜੇ ਕੀਤੇ ਹੈਗੇ, ਪਾਣੀ ਬੰਦ ਕੀਤਾ ਉਹਨਾਂ ਦਾ, ਆਪਣਾ ਬਾਰਡਰ ਬੰਦ ਕਰ ਦਿੱਤਾ, ਹੈਂ? ਹੋਰ ਕਿੰਨੇ ਮਤਲਬ ਕਿੰਨੇ ਜਿਹੜੇ ਕੰਮ ਜਿਹੜੇ ਕੀਤੇ ਗਿਆ। ਲੋਕ ਜਿਹੜੇ ਇੱਥੇ ਆਏ ਉਹ ਵਾਪਸ ਜਾਣਗੇ ਜਲਦੀ ਤੋਂ ਜਲਦੀ। ਇੱਕ ਦੂਜੇ ਨਾਲ ਕਨੈਕਸ਼ਨ ਟੁੱਟ ਗਿਆ ਹੈ। ਗੁਆਂਢ ਜਿਹੜਾ ਗੁਆਂਢ ਨਾਲ ਕਦੇ ਵਿਗਾੜੀ ਦੀ ਨਹੀਂ, ਪਰ ਇਹ ਗੁਆਂਢ ਤੇ ਸਾਡਾ ਦੁਸ਼ਮਣ ਬਣ ਗਿਆ ਹੈ। ਇਹਨੇ ਸਾਨੂੰ ਨੁਕਸਾਨ ਕੀਤਾ ਹੈ, ਅੱਜ ਨਹੀਂ ਕੀਤਾ, ਸ਼ੁਰੂ ਤੋਂ ਸਾਡਾ ਨੁਕਸਾਨ ਕਰ ਰਿਹਾ ਹੈ ਤੇ ਕਰਦਾ ਰਹੇਗਾ। ਹੁਣ ਆਪਾਂ ਵੀ ਸਾਰੇ ਆਪਾਂ ਪ੍ਰਣ ਕਰੀਏ, ਇਕੱਠੇ ਹੋ ਕੇ ਆਪਾਂ ਵੀ ਇਸ ਦਾ ਜਿਹੜਾ ਇਹਦਾ ਜਵਾਬ ਜਿਹੜਾ ਮੂੰਹ ਤੋੜ ਦਿੱਤਾ ਜਾਵੇ।
ਸਾਡੇ ਨਾਲ ਈਸਾਈ ਭਾਈਚਾਰੇ ਦੇ ਧਾਰਮਿਕ ਆਗੂ ਫਾਦਰ ਜੋਸ਼ ਲਿਕਲ ਜੀ ਆ। ਫਾਦਰ ਸਾਹਿਬ, ਬੜੀ ਦੁਖਦਾਈ ਘਟਨਾ ਵਾਪਰੀ ਆ, ਕਿਵੇਂ ਦੇਖਦੇ ਸੀ?
ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰਿਆ ਹੈ, ਉਹ ਇਨਸਾਨੀਅਤ ਦਾ ਕਤਲ ਹੈ। ਬਹੁਤ ਸਾਰੇ ਭਾਰਤ ਨਿਵਾਸੀਆਂ ਨੂੰ ਉੱਤੇ ਗੋਲੀ ਮਾਰਿਆ ਗਿਆ ਸੀ। ਅਸੀਂ ਅੱਜ ਅਜਨਾਲਾ ਨਿਵਾਸੀਆਂ ਇਕੱਠੇ ਹੋ ਕੇ ਬੜੇ ਦੁੱਖ ਦੇ ਨਾਲ ਇਸ ਕੈਂਡਲ ਮਾਰਚ ਦੇ ਵਿੱਚ ਭਾਗ ਲੈ ਰਹੇ ਹਾਂ। ਉਹਦਾ ਮਤਲਬ ਅਸੀਂ ਪੂਰੇ ਭਾਰਤ ਦੇਸ਼ ਦੇ ਨਾਲ ਜੁੜੇ ਹਾਂ। ਜੋ ਵੀ ਇੱਦਾਂ ਦਾ ਘਟਨਾ ਵਾਪਰਦੇ ਹੈ, ਉਹ ਇਨਸਾਨੀਅਤ ਦੇ ਖਿਲਾਫ ਹੈ, ਇਨਸਾਨੀਅਤ ਦਾ ਕਤਲ ਹੈ। ਜੋ ਇਨਸਾਨ ਨੂੰ ਪਿਆਰ ਕਰਦੇ, ਉਹ ਕਦੀ ਵੀ ਦੂਜਿਆਂ ਦਾ ਕਤਲ ਨਾ ਕੀਤਾ ਜਾਵੇਗਾ। ਸੋ ਮੈਂ ਸਾਰੇ ਭਾਰਤ ਦੇਸ਼ ਵਾਸੀਆਂ ਨੂੰ ਇਹ ਸਾਰਿਆਂ ਨੂੰ ਸੱਦਾ ਦਿੰਦਾ ਹੈ, ਅਸੀਂ ਸਾਰੇ ਇੱਕ ਮਿੱਕ ਹੋ ਕੇ ਇਹਦੇ ਖਿਲਾਫ ਲੜੀਏ। ਆਤੰਕਵਾਦ ਨੂੰ ਖਤਮ ਕਰਨ ਲਈ ਅਸੀਂ ਸਾਰੇ ਸਟੈਪ ਚੁੱਕਣ ਲਈ ਕੋਸ਼ਿਸ਼ ਕਰੀਏ। ਅਸੀਂ ਵੀ ਸਰਕਾਰ ਦੇ ਨਾਲ ਹੈ ਅਤੇ ਸੈਂਟਰਲ ਸਰਕਾਰ ਅਤੇ Punjab ਸਰਕਾਰ ਅਤੇ ਕਸ਼ਮੀਰ ਦੇ ਸਰਕਾਰ ਸਾਰੇ ਮਿਲ ਕੇ ਇਹ ਟੈਰਰਿਸਟ ਨੂੰ ਖਤਮ ਕੀਤਾ ਜਾਵੇ।
ਸੋ ਅਸੀਂ ਗੱਲ ਕਰ ਰਹੇ ਸੀ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਜੀ, ਹਰਪ੍ਰਤਾਪ ਅਜਨਾਲਾ ਜੀ, ਜੋ ਕਿ ਇੱਥੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਅੱਤਵਾਦ ਦੇ ਵਿਰੋਧ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਜਿਹੜੇ ਲੋਕ ਮੌਤ ਦੇ ਮੂੰਹ ਵਿੱਚ ਜਾ ਪਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਕੈਂਡਲ ਮਾਰਚ ਵੀ ਕੀਤਾ ਗਿਆ ਹੈ। ਵੱਖ-ਵੱਖ ਧਾਰਮਿਕ ਤੇ ਸਿੱਖ, ਹਿੰਦੂ ਸਭ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਕੈਂਡਲ ਮਾਰਚ ਕੀਤਾ ਗਿਆ ਸੀ। ਸਾਡੇ ਨਾਲ ਨੇ ਸ਼ਿਵ ਮੰਦਿਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰੂਪ ਲਾਲ ਜੀ। ਹਾਂਜੀ ਰੂਪ ਲਾਲ ਜੀ, ਬਹੁਤ ਕਾਇਰਾਨਾ ਭਰਪੂਰ ਹਰਕਤ ਹੋਈ, ਅੱਤਵਾਦੀਆਂ ਨੇ 27 ਸੈਲਾਨੀਆਂ ਨੂੰ ਮਾਰ ਦਿੱਤਾ ਗਿਆ, ਕਿਵੇਂ ਦੇਖਦੇ ਸਾਰੇ ਅਸਲੇ?
ਇਸ ਤੋਂ ਵੱਧ ਕਾਨੂੰਨੀ ਤੇ ਇਨਸਾਨੀਅਤ ਤੋਂ ਗਿਰੀ ਹੋਈ ਕੋਈ ਵੀ ਨਹੀਂ ਹੋ ਸਕਦੀ ਘਟਨਾ। ਪਰ ਅੱਜ ਇੱਕ ਨਿੱਘੇ ਜਿਹੇ ਸੱਦੇ ਉੱਤੇ ਮੇਰੇ ਵੀਰ ਆਪਣੀਆਂ ਪਾਰਟੀਆਂ ਨੂੰ ਛੱਡਦੇ ਹੋਏ, ਦਿਲੋਂ ਜਾਨ ਆਪਣੀ ਗੈਰਤ ਨੂੰ ਸੰਭਾਲਦੇ ਹੋਏ ਸਾਰੀਆਂ ਦੁਕਾਨਾਂ ਬੰਦ ਕੀਤੀਆਂ ਤੇ ਐਡਾ ਵੱਡਾ ਜਲੂਸ, ਭਾਵੇਂ ਜਿੰਨੇ ਮਰਜ਼ੀ ਅੱਗੇ ਪ੍ਰੋਗਰਾਮ ਹੋਇਆ, ਅਜੇ ਤੱਕ ਨਹੀਂ ਹੋਇਆ। ਇਹ ਸਮੂਹ ਅਜਨਾਲਾ ਨਿਵਾਸੀਆਂ ਨੇ ਏਕਤਾ ਦਾ ਸਬੂਤ ਦਿੱਤਾ। ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਹੀ ਆਪਣੇ ਦਿਲੋਂ ਜਾਨ ਦੇ ਨਾਲ ਇਸ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਤਨ, ਮਨ ਤੇ ਧਨ ਦੇ ਨਾਲ ਇਹਨਾਂ ਨੇ ਆਪਣਾ ਜੋਸ਼ੀਲਾ ਜਿਹੜਾ ਇਹ ਸਹਿਯੋਗ ਦਿੱਤਾ। ਮੈਂ ਸਮੂਹ ਅਜਨਾਲਾ ਨਿਵਾਸੀਆਂ ਵੱਲੋਂ, ਸਮੂਹ ਮੰਦਰ ਕਮੇਟੀਆਂ ਵੱਲੋਂ ਸਮੂਹ ਅਜਨਾਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਡਾ ਹਿੰਦੂ ਆਗੂ ਐਡਵੋਕੇਟ ਸੰਦੀਪ ਕੌਸ਼ਲ ਵੀ ਆ। ਕੌਸ਼ਲ ਸਾਹਿਬ, ਬਹੁਤ ਬੁਰੀ ਘਟਨਾ ਵਾਪਰੀ, ਕਿਵੇਂ ਦੇਖਦੇ ਹੋ ਸਾਰਾ ਇਹ ਜੋ ਪ੍ਰਚਲਨ ਹੋ ਰਿਹਾ, ਜੋ ਲਗਾਤਾਰ ਹਮਲੇ ਹੋ ਰਹੇ ਆ, ਸਾਡੇ ਜਵਾਨ ਸ਼ਹੀਦ ਹੋ ਰਹੇ ਆ, ਦੇਸ਼ ਦੇ ਨਾਗਰਿਕ ਮੌਤ ਦੇ ਮੂੰਹ ਵਿੱਚ ਜਾ ਰਹੇ ਆ?
ਦੇਖੋ, ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ, ਉਹਦੇ ਨਾਲ ਸਮੁੱਚੀ ਮਾਨਵਤਾ ਦਾ ਜਿਹੜੇ ਹਿਰਦੇ ਆ, ਉਹ ਵਲੂੰਧਰੇ ਗਏ ਆ।
ਅੱਜ ਹਰ ਦੇਸ਼ ਵਾਸੀ ਦੇ ਅੱਖਾਂ ਦੇ ਵਿੱਚ ਪਾਣੀ ਆ ਤੇ ਮਨ ਦੇ ਵਿੱਚ ਆਕਰੋਸ਼ ਆ, ਜੋ ਪਾਕਿਸਤਾਨ ਨੇ ਇੱਕ ਘਿਨਾਉਣੀ ਘਟਨਾ ਕੀਤੀ। ਸੋ ਉਹਦੇ ਤਹਿਤ ਅੱਜ ਦੇਸ਼ ਵਾਸੀ ਸਾਡੇ ਮਾਨਨੀय ਨਰਿੰਦਰ ਮੋਦੀ ਜੀ ਵੱਲ ਵੇਖ ਰਹੇ ਆ, ਦੇਸ਼ ਦੀ ਸਰਕਾਰ ਵੱਲ ਵੇਖ ਰਹੇ ਆ ਕਿ ਅੱਜ ਉਹ 56 ਇੰਚ ਦਾ ਸੀਨਾ ਜਿਹੜਾ ਕਦੋਂ ਦੁਬਾਰਾ ਇਹ ਬਦਲਾ ਲਏਗਾ। ਸਾਨੂੰ ਉਮੀਦ ਆ ਕਿ ਉਹਨਾਂ ਨੇ ਪਹਿਲਾਂ ਵੀ ਬਹੁਤ ਵਧੀਆ ਜਿਹੜੇ ਆ ਸਰਜੀਕਲ ਸਟ੍ਰਾਈਕ ਕੀਤੀ ਤੇ ਜਲਦ ਤੋਂ ਜਲਦ ਇਹਦੇ ਤੇ ਵੀ ਕਾਰਵਾਈ ਕਰਨਗੇ।
ਸਾਡੇ ਨਾਲ ਇੱਥੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਲਕੀਤ ਸਿੰਘ ਵੀ ਹੈਗੇ, ਹੋਰ ਸਿੱਖ ਆਗੂ ਵੀ ਆ। ਮਲਕੀਤ ਸਿੰਘ ਜੀ, ਜਿਹੜਾ ਹਮਲਾ ਹੋਇਆ ਆ, ਕਾਫੀ ਦਰਦਨਾਕ ਮੌਤਾਂ ਹੋਈਆਂ, ਧਰਮ ਪੁੱਛ ਪੁੱਛ ਕੇ, ਕੋਹ ਕੋਹ ਕੇ ਗੋਲੀਆਂ ਨਾਲ ਸ਼ਹੀਦ ਮਾਰਿਆ ਗਿਆ, ਕਿਵੇਂ ਦੇਖਦੇ ਹੋ ਸਾਰੀ ਕਾਰਵਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਹਿਲਗਾਮ ਦੇ ਵਿੱਚ ਜਿਹੜਾ ਖੂਨੀ ਕਾਂਡ ਹੋਇਆ ਵਾ, ਉਹ ਬਹੁਤ ਹੀ ਮਾੜਾ ਵਾ। ਉਹ ਇਨਸਾਨੀਅਤ ਦਾ ਕਤਲ ਕੀਤਾ ਗਿਆ ਵਾ। ਇਹ ਜੋ ਕਿ ਬਿਲਕੁਲ ਹੀ ਨਾ ਵਿਆਹੇ ਜੋੜੇ ਜਿਹੜੇ ਆ, ਉਹਨਾਂ ਦੇ ਜਿਹੜੇ ਬੋਲ ਆ ਉਹ ਸੁਣੇ ਨਹੀਂ ਜਾ ਸਕਦੇ। ਇਸ ਕਰਕੇ ਅਸੀਂ ਬਹੁਤ ਜ਼ਿਆਦਾ ਜਿਹੜਾ ਗੁਰਦੁਆਰੇ ਕਮੇਟੀ ਵੱਲੋਂ ਬਹੁਤ ਜ਼ਿਆਦਾ ਦੁੱਖ ਮਹਿਸੂਸ ਕਰਦੇ ਹਾਂ ਕਿ ਇਹ ਜੋ ਇਨਸਾਨੀਅਤ ਦਾ ਕਤਲ ਕੀਤਾ ਗਿਆ ਵਾ, ਇਹ ਬਹੁਤ ਹੀ ਮਾੜੀ ਤੇ ਅਤੰਤ ਜੋ ਘਟਨਾ ਹੋਈ ਹੈ। ਵਾਹਿਗੁਰੂ।
ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਜੋ ਕਿ ਅਜਨਾਲਾ ਸ਼ਹਿਰ ਦੇ ਜਿਹੜੇ ਬਾਜ਼ਾਰ ਆ, ਇੱਕ ਮੁਸ਼ਤਾਂ ਦਾ ਪ੍ਰਗਟਾਵਾ ਕਰਦਿਆਂ ਸਾਰੇ ਬਾਜ਼ਾਰਾਂ ਨੂੰ ਮੁਕੰਮਲ ਤੌਰ ਤੇ ਬੰਦ ਕਰਕੇ ਹਿੰਦੂ, ਸਿੱਖ, ਈਸਾਈ ਸਾਰੇ ਭਾਈਚਾਰਿਆਂ ਦੀ ਏਕਤਾ ਦਾ ਸਬੂਤ ਦਿੰਦਿਆਂ ਅੱਜ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ। ਉਹਨਾਂ ਵੱਲੋਂ ਜਿਹੜਾ ਇਸ ਹਮਲੇ ਦੇ ਵਿੱਚ ਆਪਣੀ ਜਾਨ ਗਵਾਉਣ ਵਾਲੇ ਲੋਕਾਂ ਨੂੰ ਜਿਹੜਾ ਸ਼ਰਧਾਂਜਲੀ ਦਿੱਤੀ ਗਈ ਹੈ। ਸਾਡੇ ਨਾਲ ਸਵਰਾਜ ਸਪੋਰਟਸ ਕਲੱਬ ਅਜਨਾਲਾ ਦੇ ਪ੍ਰਧਾਨ, ਨੌਜਵਾਨ ਆਗੂ ਇਹਨਾਂ ਦੇ ਹੈਗੇ ਨੇ, ਵੱਡੀ ਗਿਣਤੀ 'ਚ ਨੌਜਵਾਨ ਲੈ ਕੇ ਇੱਥੇ ਪਹੁੰਚੇ ਸਨ। ਮੰਗਲ ਸਿੰਘ ਜੀ, ਹਿਰਦੇਬਾਕ ਘਟਨਾ ਵਾਪਰੀ ਆ, ਕਿਵੇਂ ਦੇਖਦੇ ਸਾਰਾ ਮਾਮਲਾ?
ਇਹ ਘਟਨਾ ਜੋ ਬਹੁਤ ਦੁਖਦਾਇਕ ਘਟਨਾ ਵਾ, ਅਸੀਂ ਤਾਂ ਸਾਰਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਪਾਕਿਸਤਾਨ ਮੁਰਦਾਬਾਦ ਦਾ ਨਾਅਰਾ ਲਾਉਂਦੇ ਹਾਂ ਜੀ।
ਸਾਡੇ ਨਾਲ ਅਧਿਆਪਕ ਆਗੂ ਆਤਮਜੀਤ ਵੀ ਆ। ਆਤਮਜੀਤ ਜੀ, ਪੜ੍ਹਿਆ ਲਿਖਿਆ ਵਰਗ ਇਸ ਨੂੰ ਕਿਵੇਂ ਦੇਖਦਾ ਹੈ? ਕਿਉਂਕਿ ਤੁਸੀਂ ਬੱਚੇ ਜਵਾਨ ਕਰਦੇ, ਜਿਵੇਂ ਦੇਖਦੇ ਆ ਕਿ ਤੁਹਾਡੇ ਹੱਥਾਂ ਦੇ ਵਿੱਚ ਹੀ ਬੱਚੇ ਪੜ੍ਹ ਲਿਖ ਕੇ ਪੈਦਾ ਜਿਹੜੇ ਜਵਾਨ ਹੁੰਦੇ ਆ ਤੇ ਉੱਚ ਅਹੁਦੇ ਪ੍ਰਾਪਤ ਕਰਦੇ ਆ। ਜਿਵੇਂ ਇੱਕ ਦੇਖਿਆ ਕਿ ਨੇਵੀ ਅਫਸਰ ਵਿਨੇ ਨਰਵਾਲ, ਉਹਨਾਂ ਦੀ ਵੀ ਮੌਤ ਹੋ ਗਈ, ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ।
ਇਹ ਢਿੱਲੋਂ ਸਾਹਿਬ ਬੜੀ ਨਿੰਦਣਯੋਗ ਘਟਨਾ ਜੀ। ਜੇ ਆਪਾਂ ਧਾਰਮਿਕ ਗ੍ਰੰਥਾਂ ਦੀ ਗੱਲ ਕਰੀਏ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਜੇ ਗੁਰਬਾਣੀ ਦੀ ਗੱਲ ਕਰੀਏ, ਧਾਰਮਿਕ ਗ੍ਰੰਥਾਂ ਦੀ ਗੱਲ ਕਰੀਏ, ਵੇਦਾਂ ਦੀ ਗੱਲ ਕਰੀਏ, ਕੁਰਾਨ ਸ਼ਰੀਫ ਦੀ ਗੱਲ ਕਰ ਲਈਏ, ਉਹ ਤੇ ਨਿਖੇਧੀ ਕਰਦੀ ਆ ਮਨੁੱਖਤਾ ਦੇ ਘਾਣ ਦੀ। ਪਰ ਇਹ ਜਿਹੜੀ ਘਟਨਾ ਵਾਪਰੀ ਆ, ਇਹ ਮਨੁੱਖ ਨਹੀਂ ਹੋ ਸਕਦੇ ਜਿਨ੍ਹਾਂ ਨੇ ਅੰਜਾਮ ਦਿੱਤਾ। ਇਹਨਾਂ ਨੂੰ ਅਸੀਂ ਵਹਿਸ਼ੀਆਨਾ ਘਟਨਾ ਦੀ ਬੜੀ ਨਿੰਦਾ ਕਰਦੇ ਆ। ਹਰ ਇੱਕ ਸਮਾਜ ਦੇ ਵਿੱਚ ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ, ਉਹਦੇ ਮਨ ਨੂੰ ਠੇਸ ਪਹੁੰਚੀ ਇਸ ਘਟਨਾ ਦੇ ਨਾਲ, ਕਿਉਂਕਿ ਵੇਖੋ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਉੱਥੇ ਆਪਣੇ ਚਾਈਂ ਚਾਈਂ ਪਰਿਵਾਰਾਂ ਦੇ ਨਾਲ, ਬੜਾ ਵਧੀਆ ਸਪੌਟ ਹੈ ਇੱਕ ਉੱਥੇ। ਇਹ ਚੀਜ਼ ਜਿਹੜੀ ਆ ਮਨੁੱਖਤਾ ਦਾ ਘਾਣ, ਜਿਹੜੀ ਅਤੀ ਨਿੰਦਣਯੋਗ ਘਟਨਾ।
ਠੀਕ ਹੈ, ਧੰਨਵਾਦ ਜੀ।
ਤਾਂ ਤੁਸੀਂ ਦੇਖ ਰਹੇ ਸੀ ਤਸਵੀਰਾਂ ਅਜਨਾਲਾ ਤੋਂ। ਵੱਖ-ਵੱਖ ਜਥੇਬੰਦੀਆਂ ਵੱਲੋਂ, ਰਾਜਨੀਤਿਕ ਲੋਕਾਂ ਵੱਲੋਂ ਬਿਨਾਂ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਜਿਹੜੇ ਪਹਿਲਗਾਮ ਦੇ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ ਆ, ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਉੱਥੇ ਹੀ ਗੁਆਂਢੀ ਮੁਲਕ ਪਾਕਿਸਤਾਨ ਦੀ ਜਿਹੜੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕੀਤੀ ਗਈ ਹੈ। ਅਜਨਾਲਾ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ।